ਅੱਖਾਂ ਮੀਚ ਕੇ ਸਰਕਾਰ ਚਲਾ ਰਹੇ ਹੋ ਸਿਰਫ ਇੱਕ ਦੂਜੇ ਨੂੰ ਗਾਲਾਂ ਕੱਢਣ ਤੇ। ਮੈਂ ਉਹਦੇ ਨਾਲੋਂ ਚੰਗਾ, ਉਹ ਉਹਦੇ ਨਾਲੋਂ ਚੰਗਾ। ਜੇ ਕਿਸੇ ਨੇ ਪੁੱਛ ਲਿਆ ਕਿ ਮੁੱਖ ਮੰਤਰੀ ਜੀ, ਤੁਸੀਂ ਕਹਿੰਦੇ ਸੀ ਕਿ ਮੈਂ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਵਾਂਗਾ, ਮੈਂ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂ, ਫਿਰ ਇਹ ਤਾਂ ਤੁਸੀਂ ਕਿਹਾ ਸੀ, ਇਹਦੇ ਤੇ ਹਰਖਣ ਵਾਲੀ ਕਿਹੜੀ ਗੱਲ ਸੀ? ਕਿਹੜਾ ਕਿਹੜਾ ਪੱਤਰਕਾਰ ਨੂੰ ਫਿਰ ਤੁਸੀਂ ਇਹ ਪੁੱਛਦੇ ਹੋ ਕਿ ਤੁਸੀਂ ਪੀਟੀਸੀ ਦੇ ਹੋ, ਤੁਸੀਂ ਪੀਟੀਸੀ ਦੇ ਹੋ, ਹਾਂ ਪੀਟੀਸੀ ਦੇ ਹੋ, ਸੁਖਬੀਰ ਨੂੰ ਪੁੱਛ ਲਈ ਜਾ ਕੇ। ਆ ਜਵਾਬ ਬਣਦਾ ਸੀ ਮੁੱਖ ਮੰਤਰੀ ਦਾ। ਮੁੱਖ ਮੰਤਰੀ ਦਾ ਜਵਾਬ ਇਹ ਨਹੀਂ ਬਣਦਾ ਸੀ ਜਾਂ ਤਾਂ ਉੱਥੇ ਕਲੀਅਰ ਕੱਟ ਮੰਨ ਕੇ ਆਉਣਾ ਸਾਡਾ ਮੁੱਖ ਮੰਤਰੀ ਕਿ ਭਾਈ ਮੇਰੇ ਕੋਲੋਂ ਮਤਲਬ ਕਮੀ ਰਹੀ ਹੈ। ਤੁਸੀਂ ਬੜੀਆਂ ਟਾਰਾਂ ਮਾਰੀਆਂ ਕਿ ਮੈਂ ਕਿਉਂ ਲਵਾਂ ਕੇਂਦਰ ਤੋਂ, ਕਿਉਂ ਮੰਗਾ ਕੇਂਦਰ ਤੋਂ, ਮੇਰੇ ਕੋਲ ਸਾਰਾ ਕੁਝ ਹੈ। ਜੇ ਸਾਰਾ ਕੁਝ ਹੈ ਤੇ ਲੋਕਾਂ ਦੀ ਕੀ ਮਦਦ ਕੀਤੀ ਅੱਜ ਤੱਕ? ਕਿੰਨੇ ਲੋਕਾਂ ਨੂੰ ਬੱਕਰੀਆਂ ਦੇ ਪੈਸੇ ਦਿੱਤੇ, ਕਿੰਨਿਆਂ ਨੂੰ ਮੁਰਗੀਆਂ ਦੇ ਪੈਸੇ ਦਿੱਤੇ, ਕਿੰਨਿਆਂ ਨੂੰ ਕਿੰਨਿਆਂ ਨੂੰ ਮੱਝਾਂ ਦੇ ਪੈਸੇ ਦਿੱਤੇ, ਕਿੰਨਿਆਂ ਦਾ ਕੱਦੂ ਕਰਵਾਤਾ ਦੁਬਾਰਾ? ਸਿਰਫ ਗੱਲਾਂ ਕਰਨੀਆਂ ਸੌਖੀਆਂ ਨੇ। ਛੱਡੋ ਮੁੱਖ ਮੰਤਰੀ ਜੀ, ਇਹਨਾਂ ਗੱਲਾਂ ਨੂੰ ਛੱਡੋ। ਮੇਰੇ ਹੱਥ ਜੋੜ ਕੇ ਬੇਨਤੀ ਆ, ਪੰਜਾਬ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਹੈ ਤੇ ਇਹ ਭੁਲੇਖੇ 'ਚ ਨਾ ਰਹਿ ਜਿਓ। ਪਹਿਲਾਂ ਤੇ ਵੀ ਵਿਸ਼ਵਾਸ ਜਤਾਇਆ ਸੀ, ਬੜੀਆਂ ਵੱਡੀਆਂ ਵੱਡੀਆਂ ਪਹਿਲਾਂ ਨੇ ਵੀ, ਪਹਿਲਾਂ ਨੂੰ ਵੀ ਲੋਕਾਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ ਬਹੁਮਤ ਦਿੱਤੇ ਆ ਪਹਿਲਾਂ ਨੂੰ ਵੀ। ਤੇ ਜੇ ਪਹਿਲਾਂ ਦੀਆਂ ਗੋਡੀਆਂ ਲਵਾਤੀਆਂ ਨਾ ਪੰਜਾਬ ਨੇ, ਤੇ ਪੰਜਾਬ ਗੋਡੀਆਂ ਹੁਣ ਵਾਲਿਆਂ ਦੀਆਂ ਵੀ ਲਵਾ ਦੂਗਾ, ਸੜਕ ਤੇ ਲਿਆ ਦੂਗਾ ਫੇਰ ਦੁਬਾਰਾ ਮੁੜ ਕੇ, ਭੁਲੇਖੇ 'ਚ ਹੋਵੋਗੇ ਕਿਤੇ। ਸੋ ਇਹ ਗੱਲਾਂ ਇੰਨੀ ਇੰਨਾ ਇੰਨੀ ਬੇਇਨਸਾਫੀ ਨਹੀਂ ਚੱਲੀ ਜਾ ਸਕਦੀ। ਮੈਂ ਮੈਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮੇਰੀ ਬੇਨਤੀ ਹੈ, ਕਿਤੋਂ ਪ੍ਰਬੰਧ ਕਰੋ ਯਾਰ। ਇਹ ਕਿਹੜਾ ਤਰੀਕਾ ਹੈ ਵੀ ਕੱਲ ਨੂੰ ਬੇੜੀਆਂ ਆ ਜਾਣਗੀਆਂ, ਪਰਸੋਂ ਬੇੜੀਆਂ ਆ ਜਾਣਗੀਆਂ, ਦਸਾਂ ਦਿਨਾਂ ਨੂੰ? ਉਹ ਜਿਹੜੇ ਲੋਕ ਡੁੱਬੇ ਆ, ਤੁਸੀਂ ਮੈਨੂੰ ਆਏ ਆਪਣੇ ਆਪਣੇ ਘਰਾਂ ਦੇ ਨਿਗਾਹ ਮਾਰ ਕੇ ਦੱਸਣ ਮੈਨੂੰ ਪ੍ਰਸ਼ਾਸਨਿਕ ਅਧਿਕਾਰੀ। ਤੁਹਾਡੇ ਘਰੇ ਵੀ ਧੀਆਂ ਨੇ, ਤੁਹਾਡੇ ਘਰੇ ਵੀ ਭੈਣਾਂ ਨੇ, ਤੁਹਾਡੇ ਘਰੇ ਵੀ ਮਾਤਾਵਾਂ ਨੇ, ਔਰਤਾਂ ਨੇ, ਉਹਨਾਂ ਨੇ ਬਾਹਰ ਅੰਦਰ ਨਹੀਂ ਜਾਣਾ, ਉਹ ਉੱਥੇ ਮਕਾਨਾਂ ਦੇ ਉੱਤੇ ਛੱਤਾਂ ਤੇ ਬੈਠੀਆਂ ਰਹਿਣ। ਕੀ ਪ੍ਰਬੰਧ ਕਰਦੇ ਹੋ ਉਹਨਾਂ ਦਾ ਤੁਸੀਂ? ਯਾਰ ਮੈਂ ਹੈਰਾਨ ਹੈ, ਕਾਹਦਾ ਪ੍ਰਸ਼ਾਸਨ ਹੈ, ਕੀ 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 ਵਿਵਸਥਾ ਪ੍ਰਸ਼ਾਸਨ ਦੀ ਕਿ ਲੋਕ ਵਿਚਾਰੇ ਦੁਖੀ ਹੋਈ ਜਾਂਦੇ ਆ। ਲੋਕ ਇਹ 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 ਤੁਹਾਡਾ ਕਿਸ਼ਤੀਆਂ ਤੇ ਚੜ੍ਹ ਕੇ, ਬੇੜੀਆਂ ਤੇ ਚੜ੍ਹ ਕੇ ਲੋਕਾਂ ਦੇ ਵਿੱਚ ਘੁੰਮ ਕੇ ਵਿਖਾਉਣ ਨਾਲ ਕੁਝ ਨਹੀਂ ਬਣਨਾ। ਇਹਨੂੰ ਗਰਾਊਂਡ ਲੈਵਲ ਦੇ ਉੱਤੇ ਉਤਰਨਾ ਪੈਣਾ, ਲੋਕਾਂ ਦੀ ਮਦਦ ਕਰਨੀ ਪੈਣੀ ਹੈ, ਲੋਕਾਂ ਦੀ ਮਦਦ ਕਰਨੀ ਪੈਣੀ ਹੈ। ਮੈਂ ਜਿਹੜੇ ਲੋਕ ਪੰਜਾਬ ਦੇ ਲੋਕ, ਅਦਰ ਸਟੇਟਾਂ ਤੋਂ ਲੋਕ, ਮੈਂ ਧੰਨਵਾਦੀ ਹਾਂ ਸਾਰੀਆਂ ਸੰਸਥਾਵਾਂ ਦਾ ਜਿਹੜੀਆਂ ਬਹੁਤ ਜ਼ੋਰ ਲਾ ਕੇ ਲੱਗੀਆਂ ਹੋਈਆਂ ਨੇ ਇਸ ਕੰਮ ਦੇ ਉੱਤੇ, ਉਹਨਾਂ ਦੀ ਮਦਦ ਕਰ ਰਹੇ ਹਾਂ, ਉਹਨਾਂ ਦੀ ਹਰ ਤਰ੍ਹਾਂ ਨਾਲ ਸਪੋਰਟ ਕਰ ਰਹੇ ਹਾਂ। ਅੱਜ ਜਿਸ ਤਰ੍ਹਾਂ ਦੇ ਸੁਨੇਹੇ ਆਉਣੇ ਸ਼ੁਰੂ ਹੋਏ ਆ, ਵੀਡੀਓਜ਼ ਆ ਰਹੀਆਂ ਨੇ, ਬਾਬਾ ਮਨਪ੍ਰੀਤ ਜੀ ਦੀ ਵੀਡੀਓ ਆਈ ਹੈ ਆਪਣੇ ਮੁਕਤਸਰ ਵਾਲਿਆਂ ਦੀ, ਇੱਕ ਹੋਰ ਮਹਾਂਪੁਰਸ਼ ਦੀ ਵੀਡੀਓ ਆਈ, ਇੱਕ ਜਥੇਬੰਦੀ ਦੇ ਆਗੂਆਂ ਦੀ ਵੀਡੀਓ ਆਈ। ਉਹਨਾਂ ਨੇ ਕਿਹਾ ਕਿ ਇੱਥੇ ਜਿਹੜੇ ਲੋਕ ਬੈਠੇ ਨੇ ਉਹਨਾਂ ਲੋਕਾਂ ਲਈ ਰਾਸ਼ਨ ਦੀ ਕੋਈ ਕਮੀ ਨਹੀਂ ਛੱਡੀ ਲੋਕਾਂ ਨੇ। ਬਹੁਤ ਧੰਨਵਾਦ ਆ ਭਰਾਵੋ, ਆਪਣਾ ਫਰਜ਼ ਬਣਦਾ ਹੈ, ਆਪਣੇ ਦੁਖੀ ਭਰਾਵਾਂ ਦੀ ਬਾਂਹ ਫੜਨਾ ਆਪਣਾ ਫਰਜ਼ ਬਣਦਾ ਸੀ, ਉਹ ਤੁਸੀਂ ਫੜਿਆ ਹੈ, ਬਹੁਤ ਵਧੀਆ ਗੱਲ ਹੈ। ਇਹ ਰਾਸ਼ਨ ਦੇ ਸਮਾਨ ਜਿਹੜਾ ਆ ਰਿਹਾ ਹੈ, ਚੰਗੀ ਗੱਲ ਉਹ ਹੋਊਗੀ ਕਿ ਆਪਾਂ ਉਹਨਾਂ ਤੱਕ ਵੀ ਪਹੁੰਚੇ ਜਿਹੜੇ ਅੱਜ, ਜਿਵੇਂ ਅੱਜ ਸਾਡੇ ਜ਼ਿਲ੍ਹਾ ਅੰਮ੍ਰਿਤਸਰ ਦੀ ਟੀਮ ਅਜਨਾਲਾ ਦੇ ਕਿਸਾਨਾਂ ਨੂੰ ਸਪੋਰਟ ਕਰਨ ਵਾਸਤੇ ਗਈ, ਉਹਨਾਂ ਵਾਸਤੇ ਟਰੈਕਟਰ ਟਰਾਲੀਆਂ ਦੇ ਵਿੱਚ ਰਾਸ਼ਨ ਭਰ ਕੇ ਲੈ ਕੇ ਗਏ, ਪਰ ਉਹ ਨਹੀਂ ਪਹੁੰਚ ਸਕੇ। ਬਹੁਤ ਸਾਰਾ ਸਮਾਨ ਵਾਪਸ ਮੋੜ ਕੇ ਲਿਆਉਣਾ ਪਿਆ ਉਹਨਾਂ ਨੂੰ, ਨਹੀਂ ਅਖੀਰ ਤੱਕ ਪਹੁੰਚਿਆ ਗਿਆ। ਦਰਿਆ ਦਾ ਪਾਣੀ ਦਾ ਵਹਾਅ ਹੀ ਇੰਨਾ ਜ਼ਿਆਦਾ ਹੈ। ਉੱਥੇ ਤੇ ਪ੍ਰਸ਼ਾਸਨ ਨੂੰ ਅੱਗੇ ਆਉਣਾ ਪੈਣਾ, ਨਹੀਂ ਤਾਂ ਫਿਰ ਭਰਾਵੋ ਆਪਾਂ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ ਯਾਰ, ਆਪਾਂ ਕਿਤੋਂ ਨਾ ਕਿਤੋਂ ਜਿੱਥੋਂ ਵੀ ਕਿਤੇ, ਮੈਂ ਅਦਰ ਸਟੇਟਾਂ ਦੇ ਵੀਰਾਂ ਨੂੰ ਵੀ ਮੇਰੀ ਬੇਨਤੀ ਹੈ, ਤੁਹਾਡਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਜਿਵੇਂ ਯੂਪੀ ਤੋਂ ਖਬਰ ਆਈ ਹੈ, ਸਾਡੇ ਰਾਜਵੀਰ ਜੀ ਦਾ ਦੀ ਵੀਡੀਓ ਆਈ, ਉਹਨਾਂ ਨੇ ਕਿਹਾ ਵੀ ਅਸੀਂ ਰਾਸ਼ਨ ਇਕੱਠਾ ਕਰ ਰਹੇ ਹਾਂ। ਸਾਡੇ ਹਰਿਆਣੇ ਵਾਲੇ ਵੀਰਾਂ ਦੇ ਵੱਖ-ਵੱਖ ਜਥੇਬੰਦੀਆਂ ਤੋਂ ਜਰਨੈਲ ਸਿੰਘ ਦਾ ਇੱਕ ਮੈਸੇਜ ਆਇਆ, ਉਹ ਵੀ ਮਤਲਬ ਲੋਕਾਂ ਵਾਸਤੇ ਮਦਦ ਇਕੱਠੀ ਕਰ ਰਹੇ ਆ। ਹੋਰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਪਿੰਡਾਂ ਤੋਂ ਰਾਸ਼ਨ ਇਕੱਠੇ ਹੁੰਦੇ ਦੀਆਂ ਮਤਲਬ ਵੀਡੀਓਜ਼ ਆ ਰਹੀਆਂ ਸਾਡੇ ਕੋਲੇ, ਰਾਜਸਥਾਨ ਤੋਂ ਵੀਡੀਓਜ਼ ਆ ਰਹੀਆਂ ਨੇ ਸਾਡੇ ਕੋਲੇ, ਰਾਸ਼ਨ ਇਕੱਠਾ ਕਰਨ ਲਈ ਲੋਕ ਮਿਹਨਤ ਕਰ ਰਹੇ। ਕਰੋ ਯਾਰ ਤਕੜੇ ਹੋ ਕੇ। ਪਰ ਮੇਰੀ ਇੱਕ ਬੇਨਤੀ ਜ਼ਰੂਰ ਸੁਣ ਲਿਓ, ਆਪਾਂ ਕਿਤੇ ਇੱਥੇ ਨਾ ਹੋਵੇ ਅੱਜ ਉਹ ਵਿਚਾਰੇ ਡੁੱਬੇ ਨੇ ਤੇ ਅੱਜ ਹੀ ਆਪਾਂ ਜ਼ੋਰ ਲਾ ਲਈਏ ਕਿ ਅੱਜ ਦੱਬ ਕੇ ਮਦਦ ਕਰਨ ਨੂੰ ਅਸੀਂ ਸਾਰੇ ਅੱਗੇ ਆ ਜਾਈਏ, ਤੇ ਜਿੱਦੇ ਕੱਲ ਨੂੰ ਇਹਨਾਂ ਨੂੰ ਵਿਚਾਰਿਆਂ ਨੂੰ ਬੀ ਨਹੀਂ ਥਿਆਉਣਾ, ਇਹਨਾਂ ਨੂੰ ਖਾਦਾਂ ਨਹੀਂ ਥਿਆਉਣੀਆਂ, ਇਹਨਾਂ ਨੂੰ ਆਪਦੇ ਵਾਹਨ ਨੂੰ ਮੁੜ ਦੁਬਾਰਾ ਬਹਾਲ ਕਰਨ ਲਈ ਤੇਲ ਤੇ ਟਰੈਕਟਰ ਨਹੀਂ ਮਿਲਣੇ। ਕਿਉਂ? ਕਿਉਂਕਿ ਇਹਨਾਂ ਦੇ ਟਰੈਕਟਰ ਘਰਾਂ ਦੇ ਵਿੱਚ ਖੜੇ ਆ ਔਰ ਪਾਣੀ ਉੱਪਰ ਦੀ ਲੰਘ ਗਿਆ, ਉਹ ਟਰੈਕਟਰ ਚੱਲਣੇ ਨਹੀਂ ਇਹਨਾਂ ਦੇ। ਇਹ ਨਹੀਂ ਹੈ ਕਿ ਸਵੇਰੇ ਉਹਨੂੰ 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 ਟਰੈਕਟਰ ਨੂੰ ਸਟਾਰਟ ਕਰ ਦੇਣਗੇ ਤੇ ਚੱਲ ਪਏਗਾ। ਪਤਾ ਨਹੀਂ ਕਿੰਨੇ ਦਿਨ ਪਾਣੀ 'ਚ ਡੁੱਬੇ ਰਹਿਣਾ ਹੈ, ਗਾਰ 'ਚ ਡੁੱਬੇ ਖੜੇ ਨੇ, ਉਹ ਚੱਲਣਗੇ ਕਿ ਨਹੀਂ ਚੱਲਣਗੇ। ਉਹ ਆਪਾਂ ਨੂੰ ਮਦਦ ਕਰਨੀ ਪੈਣੀ ਹੈ। ਉਹ ਪੰਜਾਬ ਨੂੰ ਵੀ ਅੱਗੇ ਆਉਣਾ ਪੈਣਾ, ਉਹ ਹਰਿਆਣਾ, ਰਾਜਸਥਾਨ, ਯੂਪੀ, ਜਿੱਥੋਂ ਜਿੱਥੇ ਵੀ ਕਿਸਾਨ ਮੇਰੀ ਗੱਲ ਸੁਣਦੇ ਆ, ਉਹਨਾਂ ਸਾਰਿਆਂ ਨੂੰ ਅੱਗੇ ਆਉਣਾ ਪੈਣਾ। ਉਹਨਾਂ ਲੋਕਾਂ ਦੀ ਖਾਤਰ ਬੀਜ ਦੀ ਵਿਵਸਥਾ ਵੀ ਕਰਨੀ ਪੈਣੀ ਹੈ, ਉਹਨਾਂ ਦੀ ਖਾਤਰ ਆਪਾਂ ਨੂੰ ਡੀਜ਼ਲ ਦੀ ਵਿਵਸਥਾ ਵੀ ਕਰਨੀ ਪੈਣੀ ਹੈ, ਉਹਨਾਂ ਦੀ ਖਾਤਰ ਆਪਾਂ ਨੂੰ ਟਰੈਕਟਰਾਂ ਦਾ ਪ੍ਰਬੰਧ ਕਰਨਾ ਪੈਣਾ ਹੈ, ਉਹਨਾਂ ਦੀ ਖਾਤਰ ਹਰ ਤਰ੍ਹਾਂ ਦੀ ਸਹਾਇਤਾ ਮਦਦ ਆਪਾਂ ਨੂੰ ਕਰਨੀ ਪੈਣੀ। ਉਹਦੇ ਲਈ ਤਤਪਰ ਰਹੋ। ਅੱਜ ਕੱਲਾ ਇੰਨਾ ਜ਼ੋਰ ਲਾ ਕੇ ਆਪਾਂ ਕੱਲ ਨੂੰ ਉਹਨਾਂ ਵੀਰਾਂ ਦੀ ਆਪਾਂ ਨੇ ਕਿਤੇ ਇਹ ਨਾ ਹੋਵੇ ਵੀ ਆਪਾਂ ਭੁੱਲ ਜਾਈਏ ਉਹਨਾਂ ਨੂੰ, ਉਹਨਾਂ ਦੀ ਮਦਦ ਦੀ ਹਜੇ ਲੋੜ ਆਪਾਂ ਨੂੰ, ਉਹਨਾਂ ਨੂੰ ਬਹੁਤ ਲੰਬੀ ਲੋੜ ਪੈਣੀ ਹੈ। ਇੱਕ ਕਿਧਰੋਂ ਮੈਨੂੰ ਇੱਕ ਬਾਬਾ ਜੀ ਕਹਿ ਰਹੇ ਸੀਗੇ ਕਿ ਕੁਝ ਲੋਕ ਰਾਸ਼ਨ ਇਸ ਤਰੀਕੇ ਦੇ ਨਾਲ ਲੈ ਰਹੇ ਨੇ ਜਿਨ੍ਹਾਂ ਨੂੰ ਲੋੜ ਨਹੀਂ ਹੈ। ਮੇਰੇ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਦੁਖੀਆਂ ਦੀ ਯਾਰ ਦੁਖੀਆਂ ਦੀ ਬਾਂਹ ਫੜੀਏ ਆਪਾਂ ਸਾਰੇ ਜਾਣੇ, ਪਲੀਜ਼ ਨਾ ਉਹਨਾਂ ਤੱਕ ਪਹੁੰਚਣ ਦੀਏ, ਉਹਨਾਂ ਤੱਕ ਪਹੁੰਚਾਓ ਸਾਰੇ ਜਾਣੇ। ਜਿਹਦੇ ਕੋਲੇ ਰੋਜੀ ਦਾ ਹੈਗਾ ਸਾਧਨ, ਜਿਹਦੇ ਕੋਲੇ ਰੋਟੀ ਖਾਣ ਨੂੰ ਸਾਧਨ ਹੈਗਾ, ਯਾਰ ਕਿਉਂ ਇਹ ਲੋਕਾਂ ਦੀ ਖਾਤਰ ਤਿਲ ਤਿਲ ਇਕੱਠਾ ਕਰਕੇ ਆਇਆ, ਉਹਨਾਂ ਦੀ ਖਾਤਰ ਆਇਆ, ਜਿਹੜੇ ਲੋਕ ਦੁਖੀ ਨੇ ਉਹਨਾਂ ਦੀ ਖਾਤਰ ਆਇਆ। ਆਪਾਂ ਇਸ ਗੱਲ ਨੂੰ, ਪਹਿਲੀ ਤਾਂ ਗੱਲ ਆ ਮੈਨੂੰ ਪਤਾ ਕਿ ਪੰਜਾਬ ਦੇ ਵਿੱਚ ਇਹ ਸੋਚ ਹੋਣੀ ਨਹੀਂ, ਪਰ ਜੇ ਕਿਸੇ ਵੀਰ ਨੇ ਇਹ ਕਰਿਆ ਤਾਂ ਮੈਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ ਨਾ ਕਰੋ।
ਇਹ ਸਿਰਫ ਦੁਖੀਆਂ ਵਾਸਤੇ ਆ ਰਿਹਾ, ਦੁਖੀਆਂ ਤੱਕ ਹੀ ਪਹੁੰਚਾਈਏ। ਤੁਸੀਂ ਸਗੋਂ ਮਦਦ ਕਰੋ ਕਿ ਭਾਈ ਇੱਥੇ ਇਹ ਬੰਦੇ ਦੁਖੀ ਨੇ, ਇਹਨਾਂ ਤੱਕ ਆਪਾਂ ਬੇੜੀਆਂ ਦਾ ਪ੍ਰਬੰਧ ਕਰੀਏ, ਉਹਨਾਂ ਨੂੰ ਕੱਢ ਕੇ ਲਿਆਈਏ, ਉਹਨਾਂ ਦੀ ਵਿਵਸਥਾ ਕਰੀਏ, ਉਹਨਾਂ ਨੂੰ ਇਹ ਸਮਾਨ ਦੇਈਏ। ਇਹ ਆਪਣੇ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ, ਸਾਰੇ ਆਪਣੇ ਨੇ। ਮੈਂ ਤੁਹਾਨੂੰ ਪਿਛਲੀ ਵਾਰ ਦੀ ਇੱਕ ਗੱਲ ਦੱਸ ਦਿੰਦਾ, ਮੈਂ ਕਿਤੇ ਕਿਤੇ ਇਹ ਨਹੀਂ ਹੈ, ਮੈਂ ਪੰਜਾਬ ਦਾ ਜਿਹੜਾ ਕਲਚਰ ਆ, ਪੰਜਾਬ ਦਾ ਸੁਭਾਅ ਇਸ ਗੱਲ ਤੋਂ ਸਪਸ਼ਟ ਹੋਏਗਾ ਕਿ ਕਿਹੋ ਜਿਹੇ ਨੇਚਰ ਦੇ ਲੋਕ ਨੇ। ਪਿਛਲੀ ਵਾਰ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਰਾਸ਼ਨ ਲੈ ਕੇ ਗਏ ਹਾਂ। ਇੱਕ ਘਰੇ ਅਸੀਂ ਗਏ ਹਾਂ ਜਿਹਨੂੰ ਚਾਰ ਚੁਫੇਰੋਂ ਪਾਣੀ ਨੇ ਘੇਰਿਆ ਹੋਇਆ ਸੀ, ਰਸਤਾ ਕੋਈ ਨਹੀਂ ਸੀ, ਸੜਕਾਂ ਗਲੀ ਉਹਨਾਂ ਦੀ ਜਿਹੜੀ ਜਾਂਦੀ ਸੀ ਰਾਹ ਪਈ ਉਹ ਟੁੱਟੀ ਹੋਈ ਹੈ। ਔਰ ਉਹਨਾਂ ਲੋਕਾਂ ਤੱਕ ਕਿਵੇਂ ਨਾ ਕਿਵੇਂ ਅਸੀਂ ਤਕੜੇ ਹੋ ਕੇ ਹਿੰਮਤ ਮਾਰ ਕੇ ਮੁੰਡਿਆਂ ਨੇ ਰਾਸ਼ਨ ਪਹੁੰਚਾਇਆ, ਰਾਸ਼ਨ ਵੀ ਪਹੁੰਚਾਇਆ ਗੱਟਿਆਂ ਦੇ ਵਿੱਚ, ਉਹਨਾਂ ਨੂੰ ਤੂੜੀ ਵੀ ਪਹੁੰਚਾਈ, ਉਹਨਾਂ ਦੇ ਪਸ਼ੂਆਂ ਵਾਸਤੇ ਹਰਾ ਚਾਰਾ ਵੀ ਪਹੁੰਚਾਇਆ। ਔਰ ਦੇਖਿਓ ਉਹਨਾਂ ਨੇ ਉਹਨਾਂ ਨੇ ਕਿਹਾ ਕੀ ਸਾਨੂੰ, ਉਹ ਬਜ਼ੁਰਗ ਨੇ ਦੋਨੇ, ਪਝੱਤਰ ਪਝੱਤਰ ਸਾਲ ਦੇ ਉਹ ਮੀਆਂ ਬੀਵੀ ਬਜ਼ੁਰਗ, ਬੱਚਾ ਉਹਨਾਂ ਦਾ ਵਿਚਾਰਿਆਂ ਦਾ ਮੌਤ ਹੋ ਚੁੱਕੀ ਸੀ, ਬੱਚੀ ਸੀ ਛੋਟੀ ਜਿਹੀ ਪੋਤਰੀ ਉੱਥੇ ਘਰੇ। ਤਾਂ ਪਿਆਰਿਓ, ਉਹਨਾਂ ਬੰਦਿਆਂ ਨੇ ਸਾਡੇ ਕੋਲੋਂ ਲੋੜ ਮੁਤਾਬਕ ਥੋੜੀ ਜਿਹੀ ਤੂੜੀ ਲਵਾ ਲਈ, ਕੁਝ ਸਾਡੇ ਕੋਲੋਂ ਜਿਹੜਾ ਅਸੀਂ ਅਚਾਰ ਲੈ ਕੇ ਗਏ ਸੀਗੇ ਉਹ ਲਵਾ ਲਿਆ ਪਸ਼ੂਆਂ ਵਾਸਤੇ, ਕੁਝ ਸਾਡੇ ਕੋਲੋਂ ਰਾਸ਼ਨ ਲੈ ਕੇ ਉਹਨਾਂ ਨੇ ਹੱਥ ਜੋੜ ਕੇ ਸਾਨੂੰ ਇਸ ਤਰ੍ਹਾਂ ਕਿਹਾ ਪਿਆਰਿਓ, ਬਿਲਕੁਲ ਇਸੇ ਤਰ੍ਹਾਂ ਕਿ ਗੁਰਮੁਖ ਪਿਆਰਿਓ ਤੁਸੀਂ ਆਏ ਹੋ, ਬਹੁਤ ਧੰਨਵਾਦ ਤੁਹਾਡਾ, ਸਾਡਾ ਹਫਤਾ ਇਹਦੇ ਨਾਲ ਲੰਘ ਜੂ, ਉਦੋਂ ਨੂੰ ਕੋਈ ਗੁਰੂ ਦਾ ਪਿਆਰਾ ਹੋਰ ਸਾਡੀ ਬਾਂਹ ਫੜਨ ਵਾਲਾ ਆ ਜੂ। ਆਹ ਹੈ ਗੱਲ, ਸਾਡੇ ਪੰਜਾਬ ਦਾ ਕਲਚਰ ਆ ਹੈ। ਸਾਨੂੰ ਸਬਰ ਸੰਤੋਖ ਦੇ ਨਾਲ ਜਿਉਣਾ ਮੇਰੇ ਗੁਰੂ ਨੇ ਸਿਖਾਇਆ ਹੈ। ਸੋ ਇਸ ਕਰਕੇ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹ ਪੀੜਤਾਂ ਲਈ, ਇਹ ਦੁਖੀਆਂ ਦੀ ਮਦਦ ਆਈ ਹੈ, ਉਹਨਾਂ ਤੱਕ ਆਪਾਂ ਪਹੁੰਚਾਈਏ ਤਕੜੇ ਹੋ ਕੇ, ਤਾਂ ਕਿ ਉਹਨਾਂ ਨੂੰ ਸਪੋਰਟ ਮਿਲ ਸਕੇ। ਸੋ ਇਸ ਲਈ ਮੈਂ ਬੇਨਤੀ ਕਰਦਾ ਸਰਕਾਰ ਨੂੰ ਦੁਬਾਰਾ ਫੇਰ, ਇਹ ਨਹੀਂ ਹੈ ਕਿ ਜਥੇਬੰਦੀਆਂ ਕਿਤੇ ਮਤਲਬ ਗਈਆਂ ਨੇ, ਗਈਆਂ ਕਿਤੇ ਨਹੀਂ। ਜਥੇਬੰਦੀਆਂ ਸਿਰਫ ਆਪਦੇ ਭਾਈਚਾਰੇ, ਆਪਦੇ ਲੋਕਾਂ ਦੀ ਸੰਭਾਲ ਤੇ ਜੁਟੀਆਂ ਹੋਈਆਂ ਨੇ। ਤੇ ਸਰਕਾਰ ਕਤਈ ਨਾ ਸੋਚੇ ਵੀ ਹੁਣ ਅਸੀਂ ਇਹਦਾ ਵੀ ਕਬਜ਼ਾ ਲੈ ਲਈਏ, ਹੁਣ ਅਸੀਂ ਲੈਣ ਦਾ ਹੁਣ ਕਬਜ਼ਾ ਜਾ ਕੇ ਦਰਿਆ 'ਚ ਦੇਖਾਂ ਭਲਾ ਤੇਰਾ ਐਸਐਸਪੀ ਕਿਹੜਾ ਜਾਂਦਾ ਉੱਥੇ ਕਬਜ਼ਾ ਲੈਣ, ਲੈਣ ਪੰਗਾ ਉੱਥੇ ਜਾ ਕੇ ਪਿਸ਼ਾਬ ਨਿਕਲ ਜਾਣਾ ਵਿੱਚੇ ਜੇ ਮਤਲਬ ਤੁਹਾਡੇ ਅਧਿਕਾਰੀਆਂ ਦਾ ਉੱਥੇ ਜਾਣਾ ਐਡਾ ਔਖਾ ਹੈ। ਇੱਥੇ ਤੁਸੀਂ ਲੋਕਾਂ ਦੇ ਘਰ ਢਾਉਣ ਤੁਰ ਪਏ ਯਾਰ, ਤੁਸੀਂ ਲੋਕਾਂ ਦਾ ਦੁੱਖ ਤਾਂ ਵੇਖੋ, ਲੋਕਾਂ ਦੀ ਤਕਲੀਫ ਤਾਂ ਦੇਖੋ। ਲੋਕ ਆਪਣੇ ਪਰਿਵਾਰਾਂ ਨੂੰ ਸੰਭਾਲਣ ਤੇ ਤੁਰੇ ਆ ਤੇ ਤੁਸੀਂ ਫਟਾਫਟ ਮਤਲਬ ਸਰਕਾਰ ਨੇ ਹੁਕਮ ਦੇ ਦੇ ਕੇ ਦਵਾ ਦਵ ਢਾਹ ਦਿਓ ਇਹਨਾਂ ਦੇ ਮਕਾਨ ਤੇ, ਲੈ ਲਓ ਕਬਜ਼ੇ ਇਹਨਾਂ ਤੋਂ। ਤੁਰ ਫਿੱਟੇ ਮੂੰਹ ਹੈ ਜੀ ਸਰਕਾਰ ਦੇ।